ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ। ਜੈ ਜੈ ਸ਼੍ਰੀ ਰਾਮ। ਜੈ ਜੈ ਸ਼੍ਰੀ ਰਾਮ। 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 ਜੈ ਸ਼੍ਰੀ ਰਾਮ।
ਰਾਮ ਸੀਤਾ ਜਾਨਕੀ।
ਜੈ ਬੋਲੋ ਹਨੁਮਾਨ ਕੀ।
ਰਾਮ ਸੀਤਾ ਜਾਨਕੀ।
ਜੈ ਬੋਲੋ ਹਨੁਮਾਨ ਕੀ।
ਰਾਮ ਸੀਤਾ ਜਾਨਕੀ।
ਜੈ ਬੋਲੋ ਹਨੁਮਾਨ ਕੀ।
ਜੈ ਸ਼੍ਰੀ ਰਾਮ।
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 ਬੜੇ ਹੀ ਅਸੀਂ ਸੁਭਾਗਿਆਸ਼ਾਲੀ ਹਾਂ ਕਿ 1990-92 ਦੇ ਵਿੱਚ ਵੀ ਸਾਨੂੰ ਅਯੁੱਧਿਆ ਦੇ ਵਿੱਚ ਜਾਣ ਦਾ ਮੌਕਾ ਮਿਲਿਆ ਔਰ ਪ੍ਰਭੂ ਸ਼੍ਰੀ ਰਾਮ ਜੀ ਨੇ ਦੁਬਾਰਾ ਆਪਣਾ ਕੰਮ ਸੰਪੂਰਨ ਕਰਨ ਤੋਂ ਬਾਅਦ ਸਾਨੂੰ ਆਪਣੇ ਦਰਸ਼ਨਾਂ ਲਈ ਸੱਦਿਆ ਔਰ ਧਾਰੀਵਾਲ ਦੇ ਵਿੱਚੋਂ 12 ਸਾਥੀ ਜਿਹੜੇ ਹੈ ਉਹ ਅਯੁੱਧਿਆ ਸਪੈਸ਼ਲ ਟ੍ਰੇਨ ਜਿਹੜੀ ਚਲਾਈ ਗਈ, ਆਸਥਾ ਟ੍ਰੇਨ, ਉਹਦੇ ਦੁਆਰਾ ਗਏ ਸੀਗੇ। ਅੰਮ੍ਰਿਤਸਰ ਪਹੁੰਚਣ ਤੇ ਬਹੁਤ ਹੀ ਜ਼ੋਰਦਾਰ ਜਿਹੜਾ ਹੈ ਦੁਰਗਿਆਣਾ ਕਮੇਟੀ ਵੱਲੋਂ ਔਰ ਵਿਸ਼ਵ ਹਿੰਦੂ ਪਰਿਸ਼ਦ ਵੱਲੋਂ ਸਾਰੇ ਕਾਰ ਸੇਵਕਾਂ ਦਾ ਸਨਮਾਨ ਕੀਤਾ ਗਿਆ। ਸਾਰੇ ਪੰਜਾਬ ਭਰ ਦੇ ਵਿੱਚੋਂ 1300 ਕਾਰ ਸੇਵਕ ਜਿਹੜੇ ਸੀਗੇ ਉਹ ਅਯੁੱਧਿਆ ਦੇ ਵਿੱਚ ਪਹੁੰਚੇ ਔਰ ਅੰਮ੍ਰਿਤਸਰ ਤੋਂ ਚਲਦੇ ਹੀ ਸਾਰੇ ਸਾਥੀਆਂ ਦੇ ਵਿੱਚ ਬਹੁਤ ਹੀ ਜ਼ਿਆਦਾ ਉਤਸ਼ਾਹ ਸੀਗਾ। ਸਾਰੇ ਹੀ ਢੋਲ ਵਜਾਉਂਦੇ, ਨੱਚਦੇ, ਗਾਉਂਦੇ, ਪੂਰਾ ਰਸਤਾ 22 ਘੰਟੇ ਦਾ ਸਫ਼ਰ ਸੀਗਾ, ਕੋਈ ਪਤਾ ਨਹੀਂ ਲੱਗਾ, ਕੋਈ ਸੁੱਤਾ ਨਹੀਂ, ਪਤਾ ਹੀ ਨਹੀਂ ਲੱਗਾ ਕਦੋਂ ਸਫ਼ਰ ਜਿਹੜਾ ਹੈ ਪੂਰਾ ਹੋ ਗਿਆ। ਔਰ ਜਲੰਧਰ, ਲੁਧਿਆਣਾ, ਅੰਬਾਲਾ, ਥਾਂ ਥਾਂ ਤੇ ਸਾਰੇ ਕਾਰ ਸੇਵਕਾਂ ਦਾ ਜਿਹੜਾ ਹੈ ਉਹ ਸਨਮਾਨ ਹੋਇਆ। ਗੱਡੀ ਦੇ ਵਿੱਚ ਪੂਰੀ ਵਿਵਸਥਾ ਸੀਗੀ, ਸ਼ੁਰੂ ਤੋਂ ਹੀ ਉਹ ਚਾਹ, ਪਾਣੀ, ਲੰਗਰ ਬਹੁਤ ਜ਼ਿਆਦਾ ਸੀਗਾ ਔਰ ਲੋਕ ਆਪ ਹੀ ਜਿਹੜੇ ਹੈ ਫਲ ਫਰੂਟ ਲੈ ਕੇ ਭਾਵਨਾ ਦੇ ਨਾਲ ਆ ਰਹੇ ਸੀਗੇ। ਔਰ ਅਯੁੱਧਿਆ ਪਹੁੰਚਣ ਤੇ ਰਹਿਣ ਦੀ, ਉੱਥੇ ਖਾਣ ਪੀਣ ਦੀ ਬਹੁਤ ਜ਼ਿਆਦਾ ਵਿਵਸਥਾ ਸੀਗੀ। ਦੁਰਗਿਆਣਾ ਕਮੇਟੀ ਮੰਦਿਰ ਅੰਮ੍ਰਿਤਸਰ ਵੱਲੋਂ ਔਰ ਹੋਰ ਕਈ ਸੰਸਥਾਵਾਂ ਵੱਲੋਂ ਲੰਗਰ ਲਗਾਏ ਗਏ ਸੀਗੇ। ਔਰ ਅਯੁੱਧਿਆ ਤੇ ਪੂਰੀ ਸੱਜੀ ਦੀ ਸੀਗੀ 22 ਤਰੀਕ ਤੋਂ ਲੈ ਕੇ ਉਹ ਲਗਾਤਾਰ, ਮੈਨੂੰ ਲੱਗਦਾ ਹੁਣ ਉਹ ਲਗਾਤਾਰ ਹੀ ਉਹ ਕੰਮ ਜਿਹੜਾ ਹੈ ਇਹ ਚੱਲਦਾ ਹੀ ਰਹਿਣਾ ਹੈ। ਔਰ ਉੱਥੇ ਭਜਨ ਸੰਕੀਰਤਨ ਜਿਹੜਾ ਹੈ ਸਾਰਾ ਦਿਨ ਸਾਰੇ ਬਾਜ਼ਾਰਾਂ 'ਚ, ਸਾਰੇ ਮੰਦਿਰਾਂ 'ਚ, ਹਰ ਜਗ੍ਹਾ ਚੱਲ ਰਿਹਾ ਹੈ। ਔਰ ਕਈ ਤਰ੍ਹਾਂ ਦੇ ਡਾਂਸ ਭਗਤੀ ਦੇ ਹੋ ਰਹੇ ਆ, ਕਈ ਸ਼ੋਅ, ਕਈ ਤਰ੍ਹਾਂ ਦੇ ਸ਼ੋਅ ਹੋ ਰਹੇ ਆ ਔਰ ਅਯੁੱਧਿਆ ਦੇ ਵਿੱਚ ਹਰ ਆਦਮੀ ਜਿਹੜਾ ਹੈ ਉਹ ਇਸ ਵੇਲੇ ਪ੍ਰਸੰਨ ਨਜ਼ਰ ਆ ਰਿਹਾ ਹੈ। ਉੱਥੇ ਜਾ ਕੇ ਐਸਾ ਲੱਗਦਾ ਹੈ ਕਿ ਰਾਮ ਰਾਜ ਆ ਗਿਆ ਹੈ ਅਯੁੱਧਿਆ ਦੇ ਵਿੱਚ ਔਰ ਇੱਥੋਂ ਸ਼ੁਰੂ ਹੋ ਕੇ ਸਾਰੇ ਭਾਰਤ ਦੇ ਵਿੱਚ ਜਿਹੜਾ ਹੈ ਉਹ ਰਾਮ ਰਾਜ
ਧਾਰੀਵਾਲ ਤੋਂ ਕਿੰਨੇ ਮੈਂਬਰ, ਕਿੰਨੇ ਜਣੇ ਗਏ ਧਾਰੀਵਾਲ ਤੋਂ ਔਰ ਕਿੱਦਣ ਗਏ ਸੀਗੇ?
ਪੰਜਾਬ ਦੇ ਵਿੱਚੋਂ 1300 ਲੋਕ ਗਏ ਸੀਗੇ ਔਰ ਧਾਰੀਵਾਲ ਦੇ ਵਿੱਚੋਂ ਜਿਹੜਾ ਹੈ ਅਸੀਂ ਇੱਥੋਂ ਬੱਸ ਕਰਕੇ ਜਿਹੜਾ ਹੈ ਅੰਮ੍ਰਿਤਸਰ ਪਹੁੰਚੇ ਸੀਗੇ। ਅੰਮ੍ਰਿਤਸਰ ਤੋਂ ਆਸਥਾ ਟ੍ਰੇਨ ਦੇ ਦੁਆਰਾ।
ਕਿੰਨੇ ਦਿਨਾਂ ਬਾਅਦ ਵਾਪਸ ਆਏ?
7 ਤਰੀਕ ਨੂੰ ਆਪਾਂ ਗਏ ਸੀਗੇ, 8 ਨੂੰ ਸਵੇਰੇ 4:30 ਵਜੇ ਉੱਥੇ ਪਹੁੰਚੇ ਸੀਗੇ ਔਰ 9 ਨੂੰ 10:30 ਵਜੇ ਉੱਥੋਂ ਚੱਲੇ ਆ ਔਰ ਅੰਮ੍ਰਿਤਸਰ ਜਿਹੜਾ ਹੈ 7 ਵਜੇ ਸਾਡੀ ਟ੍ਰੇਨ ਜਿਹੜੀ ਹੈ ਉਹ ਵਾਪਸ ਪਹੁੰਚ ਗਈ।
ਪ੍ਰਭੂ ਸ਼੍ਰੀ ਰਾਮ ਜੀ ਦੀ ਅਸੀਮ ਕਿਰਪਾ ਦੇ ਨਾਲ ਅਯੁੱਧਿਆ ਨਵੇਂ ਬਣੇ ਮੰਦਿਰ ਸ਼੍ਰੀ ਰਾਮ ਲੱਲਾ ਜੀ ਦੇ ਦਰਸ਼ਨ ਕਰਨ ਦਾ ਸੁਭਾਗਿਆ ਪ੍ਰਾਪਤ ਹੋਇਆ। ਅੱਜ ਤੋਂ 3 ਦਿਨ ਪਹਿਲਾਂ ਆਪਾਂ ਮੰਦਿਰ ਦੇ ਦਰਸ਼ਨਾਂ ਵਾਸਤੇ ਧਾਰੀਵਾਲ ਤੋਂ 12 ਸਾਥੀ ਗਏ ਸੀਗੇ। ਅੱਜ ਯਾਤਰਾ ਸੰਪੂਰਨ ਕਰਕੇ ਅਸੀਂ ਵਾਪਸ ਆਏ ਹਾਂ ਧਾਰੀਵਾਲ ਦੇ ਅੰਦਰ। ਜੇ ਅਗਰ ਅਯੁੱਧਿਆ ਦੇ ਮਾਹੌਲ ਦੀ ਗੱਲ ਕਰੀਏ ਤਾਂ ਦੁਨੀਆ ਦੇ ਵਿੱਚ ਇੰਨਾ ਕੁ ਜ਼ਿਆਦਾ ਉਤਸ਼ਾਹ ਹੈ, ਇੰਨਾ ਜ਼ਿਆਦਾ ਆਨੰਦਮਈ ਮਾਹੌਲ ਹੈ, ਸਾਡੇ ਕੋਲ ਸ਼ਬਦ ਨਹੀਂ ਹੈ ਬਿਆਨ ਕਰਨ ਵਾਸਤੇ। ਇੰਨਾ ਸ਼ਾਨਦਾਰ ਅਰੇਂਜਮੈਂਟ ਆਉਣ ਦਾ, ਜਾਣ ਦਾ, ਰਹਿਣ ਦਾ, ਖਾਣ ਦਾ, ਪੀਣ ਦਾ, ਦੱਸ ਨਹੀਂ ਸਕਦੇ। ਦਰਸ਼ਨ ਇੰਨੇ ਵਧੀਆ ਤਰੀਕੇ ਨਾਲ ਹੁੰਦੇ ਆ, ਲਗਭਗ ਰੋਜ਼ ਦਾ 3 ਤੋਂ 4 ਲੱਖ ਬੰਦਾ ਦਰਸ਼ਨ ਕਰ ਰਿਹਾ ਹੈ। ਕੋਈ ਧੱਕਾ ਮੁੱਕੀ ਨਹੀਂ ਹੈ, ਕੋਈ ਜਲਦੀ ਨਹੀਂ ਹੈ। ਬਹੁਤ ਹੀ ਵਧੀਆ ਆਨੰਦਿਤ ਮਾਹੌਲ ਦੇ ਅੰਦਰ ਰਾਮ ਭਗਤਾਂ ਨੂੰ ਦਰਸ਼ਨ ਹੋ ਰਹੇ ਹੈ ਔਰ ਬਹੁਤ ਆਨੰਦਿਤ ਮਾਹੌਲ ਹੈ ਜੀ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।